ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ ਦੋਸਤੋ, ਲੈ ਕੇ ਹਾਜ਼ਰ ਹੋਏ ਹਾਂ ਆਪਾਂ ਆਪਣੀ ਅੱਜ ਦੀ ਨਵੀਂ ਕਹਾਣੀ। ਕਰਨਵੀਰ ਸਿੰਘ ਪੂਰੇ ਛੇ ਸਾਲਾਂ ਬਾਅਦ ਅੱਜ ਆਸਟ੍ਰੇਲੀਆ ਤੋਂ ਵਾਪਿਸ ਆਇਆ ਤਾਂ ਉਸਨੇ ਦੇਖਿਆ ਕਿ ਸਾਰੇ ਪਰਿਵਾਰ ਦਾ ਖਾਣਾ ਉਸਦੀ ਘਰਵਾਲੀ ਇਕੱਲੀ ਹੀ ਬਣਾ ਰਹੀ ਹੈ। ਉਸਦੀਆਂ ਭਾਬੀਆਂ ਤੇ ਉਸਦੀਆਂ ਭੈਣਾਂ ਉਸਦੀ ਘਰਵਾਲੀ ਦੀ ਕਿਸੇ ਵੀ ਕੰਮ ਵਿੱਚ ਕੋਈ ਮਦਦ ਨਹੀਂ ਕਰ ਰਹੀਆਂ ਤੇ ਸਾਰੀਆਂ ਇਕੱਠੀਆਂ ਬੈਠ ਕੇ ਖਾਣਾ ਖਾ ਰਹੀਆਂ ਸਨ ਤੇ ਗੱਲਾਂ ਕਰ ਰਹੀਆਂ ਸਨ। ਰਮਨ ਵਿਚਾਰੀ ਇਕੱਲੀ ਬੈਠੀ ਉਹਨਾਂ ਦੇ ਮੂੰਹ ਵੱਲ ਦੇਖ ਰਹੀ ਸੀ। ਘਰ ਵਾਲਿਆਂ ਦਾ ਇਹ ਰਵੱਈਆ ਦੇਖ ਕੇ ਕਰਨਵੀਰ ਬਹੁਤ ਪਰੇਸ਼ਾਨ ਹੋ ਗਿਆ ਤੇ ਉਹ ਸਮਝ ਗਿਆ ਕਿ ਉਸਦੀ ਰਮਨ ਚੁੱਪ-ਚੁੱਪ ਕਿਉਂ ਰਹਿਣ ਲੱਗ ਗਈ ਹੈ। ਇੱਕ ਤਾਂ ਘਰ ਵਿੱਚ ਰਿਸ਼ਤੇਦਾਰ ਆਏ ਹੋਏ ਸੀ। ਤਾਂ ਕਰਨਵੀਰ ਨੇ ਸਾਰਿਆਂ ਦੇ ਸਾਹਮਣੇ ਆਪਣੀ ਘਰਵਾਲੀ ਨਾਲ ਜੋ ਕੀਤਾ, ਉਹ ਦੇਖ ਕੇ ਸਾਰੇ ਹੈਰਾਨ ਰਹਿ ਗਏ, ਕਿਉਂਕਿ ਕਰਨਵੀਰ ਨੂੰ ਇਹ ਗੱਲ ਚੰਗੀ ਤਰ੍ਹਾਂ ਯਾਦ ਸੀ ਕਿ ਜਦੋਂ ਉਹ ਛੇ ਸਾਲਾਂ ਬਾਅਦ ਵਾਪਿਸ ਆਇਆ ਸੀ, ਇੰਡੀਆ ਏਅਰਪੋਰਟ 'ਤੇ ਉਤਰਿਆ ਤਾਂ ਘਰ ਦਾ ਹਰ ਇੱਕ ਮੈਂਬਰ ਏਅਰਪੋਰਟ 'ਤੇ ਉਸਨੂੰ ਲੈਣ ਗਿਆ ਸੀ, ਜਿਸ ਵਿੱਚ ਉਸ ਦਾ ਬੇਟਾ ਜੱਸ ਵੀ ਸੀ। ਪਰ ਉਸ ਦੀਆਂ ਅੱਖਾਂ ਤਾਂ ਆਪਣੀ ਪਤਨੀ ਰਮਨਦੀਪ ਨੂੰ ਲੱਭ ਰਹੀਆਂ ਸੀ। ਉਹ ਉਸਨੂੰ ਉੱਥੇ ਨਾ ਦੇਖ ਕੇ ਕਰਨਵੀਰ ਦਾ ਮਨ ਬੜਾ ਬੇਚੈਨ ਹੋਇਆ। ਫਿਰ ਕਰਨਵੀਰ ਆਪਣੇ ਘਰਦਿਆਂ ਨੂੰ ਮਿਲ ਕੇ ਤੇ ਆਪਣੇ ਬੱਚੇ ਜੱਸ ਨੂੰ ਗੋਦੀ ਵਿੱਚ ਚੁੱਕ ਲਿਆ ਤਾਂ ਉਹ ਰੋਣ ਲੱਗ ਪਿਆ। ਕਰਨਵੀਰ, ਲਿਆ ਮੈਨੂੰ ਫੜਾ ਦੇ, ਭੈਣ ਦੀ ਆਵਾਜ਼ ਆਈ ਤਾਂ ਕਰਨਵੀਰ ਨੇ ਤੁਰੰਤ ਹੀ ਰਮਨ ਬਾਰੇ ਪੁੱਛ ਲਿਆ ਕਿ ਰਮਨ ਕਿਉਂ ਨਹੀਂ ਆਈ ਮੈਨੂੰ ਲੈਣ, ਇੰਨੇ ਛੋਟੇ ਜਿਹੇ ਬੱਚੇ ਨੂੰ ਭੇਜ ਦਿੱਤਾ। ਕਰਨਵੀਰ, ਤੂੰ ਪਰੇਸ਼ਾਨ ਕਿਉਂ ਹੋ ਰਿਹਾ? ਉਹ ਘਰ ਵਿੱਚ ਸਾਰਿਆਂ ਲਈ ਖਾਣਾ ਬਣਾ ਰਹੀ ਹੈ। ਉਹ ਕਿਹੜਾ ਰੋਜ਼-ਰੋਜ਼ ਕੰਮ ਕਰਦੀ ਹੈ? ਅੱਜ ਸਾਰਿਆਂ ਲਈ ਉਹ ਖਾਣਾ ਬਣਾ ਰਹੀ ਹੈ ਕਿਉਂਕਿ ਸਾਰੇ ਤੈਨੂੰ ਮਿਲਣ ਆਏ ਹੋਏ ਹਨ। ਫੇਰ ਕਰਮਵੀਰ ਆਪਣੀ ਭੈਣ ਦੀ ਗੱਲ ਸੁਣ ਕੇ ਚੁੱਪ ਕਰ ਗਿਆ। ਏਅਰਪੋਰਟ ਤੋਂ ਘਰ ਦਾ ਸਫ਼ਰ ਲਗਭਗ ਦੋ ਕੁ ਘੰਟਿਆਂ ਦਾ ਸੀ। ਫਿਰ ਉਹ ਪੂਰੇ ਰਸਤੇ ਜੱਸ ਨਾਲ ਖੇਡਦਾ ਰਿਹਾ ਤੇ ਹੁਣ ਉਸਨੂੰ ਥੋੜ੍ਹਾ ਵਧੀਆ ਲੱਗ ਰਿਹਾ ਸੀ। ਪਰ ਉਸਦਾ ਮਨ ਬੜਾ ਉਦਾਸ ਸੀ। ਕਾਸ਼ ਰਮਨ ਵੀ ਆ ਜਾਂਦੀ, ਛੇ ਸਾਲ ਹੋ ਗਏ ਉਸਨੂੰ ਦੇਖੇ ਹੋਏ। ਕੀ ਖਾਣਾ ਬਣਾਉਣਾ ਮੇਰੇ ਨਾਲੋਂ ਜ਼ਿਆਦਾ ਜ਼ਰੂਰੀ ਸੀ ਤੇ ਮੈਨੂੰ ਮਿਲਣਾ ਨਹੀਂ? ਕਰਨਵੀਰ ਦੇ ਮਨ ਵਿੱਚ ਅਜੀਬ ਜਿਹੇ ਸਵਾਲ ਉੱਠ ਰਹੇ ਸੀ। ਖੈਰ, ਜਦੋਂ ਉਹ ਘਰ ਪਹੁੰਚੇ ਤਾਂ ਉਹਨਾਂ ਦੀ ਗੱਡੀ ਦੀ ਆਵਾਜ਼ ਸੁਣ ਕੇ ਰਮਨ ਉਹਨਾਂ ਨੂੰ ਦੇਖਣ ਲਈ ਬਾਹਰ ਆਈ ਤੇ ਦੂਰੋਂ ਹੀ ਦੇਖਿਆ ਤਾਂ ਉਸਦਾ ਦਿਲ ਕੀਤਾ ਕਿ ਉਸਨੂੰ ਨੇੜੇ ਜਾ ਕੇ ਮਿਲੇ, ਪਰ ਨਹੀਂ, ਬਸ ਦੂਰੋਂ ਹੀ ਮੁਸਕਰਾ ਦਿੱਤਾ ਤੇ ਹਲਕੀ ਜਿਹੀ ਮੁਸਕਰਾਹਟ ਤੋਂ ਬਾਅਦ ਉਹ ਸਾਰਿਆਂ ਲਈ ਪਾਣੀ ਲੈਣ ਰਸੋਈ ਵਿੱਚ ਚਲੀ ਗਈ। ਸਾਰਾ ਦਿਨ ਮਹਿਮਾਨ ਆਉਂਦੇ ਜਾਂਦੇ ਰਹੇ। ਕਰਨਵੀਰ ਦੇ ਛੇ ਸਾਲਾਂ ਬਾਅਦ ਵਾਪਿਸ ਆਉਣ ਨਾਲ ਘਰ ਵਾਲੇ ਬਹੁਤ ਖੁਸ਼ ਸਨ। ਕਰਨਵੀਰ ਦੇ ਫਰੈਂਡ ਵੀ ਉਸਨੂੰ ਮਿਲਣ ਆਏ। ਪਰ ਰਮਨ ਵਿਚਾਰੀ ਦਾ ਤਾਂ ਰਸੋਈ ਦਾ ਕੰਮ ਹੀ ਖ਼ਤਮ ਨਾ ਹੋਇਆ। ਕਦੇ ਕਿਸੇ ਲਈ ਚਾਹ ਬਣਾਉਂਦੀ ਤੇ ਕਦੇ ਕਿਸੇ ਨੂੰ ਖਾਣਾ ਬਣਾ ਕੇ ਦਿੰਦੀ। ਕਰਨਵੀਰ ਨੇ ਇੰਝ ਮਹਿਸੂਸ ਕੀਤਾ ਕਿ ਜਿਵੇਂ ਉਸਦੀ ਰਮਨ ਕਿਤੇ ਗੁਆਚ ਗਈ ਹੋਵੇ। ਜਦੋਂ ਸ਼ਾਮ ਹੋਈ ਤਾਂ ਰਿਸ਼ਤੇਦਾਰਾਂ ਦਾ ਆਉਣਾ ਥੋੜ੍ਹਾ ਘੱਟ ਹੋਇਆ। ਸਾਰੇ ਖਾਣਾ ਖਾਣ ਵਿੱਚ ਰੁੱਝੇ ਹੋਏ ਸੀ। ਕਰਨਵੀਰ ਨੇ ਸੋਚਿਆ, ਇਹ ਚੰਗਾ ਮੌਕਾ ਹੈ, ਮੈਂ ਹੁਣ ਜਾ ਕੇ ਰਮਨ ਨਾਲ ਗੱਲ ਕਰਦਾ ਹਾਂ ਤੇ ਕੰਮ ਵਿੱਚ ਵੀ ਉਸਦੀ ਕੋਈ ਮਦਦ ਕਰਵਾ ਦਿੰਦਾ ਹਾਂ। ਹਜੇ ਉੱਠਿਆ ਹੀ ਸੀ ਕਿ ਉਸਦੀ ਮਾਂ ਨੇ ਆਵਾਜ਼ ਮਾਰੀ ਕਿ ਕਰਨਵੀਰ ਪੁੱਤ, ਆ ਮੇਰੇ ਕੋਲ ਬੈਠ। ਮਾਂ, ਰਮਨ ਨਾਲ ਕੋਈ ਗੱਲ ਕਰਨੀ ਸੀ। ਤੁਸੀਂ ਦੋ ਮਿੰਟ ਰੁਕੋ, ਮੈਂ ਆ ਗਿਆ। ਤੂੰ ਉਸਨੂੰ ਛੱਡ ਪੁੱਤ, ਇੱਥੇ ਬੈਠ ਮੇਰੇ ਕੋਲ, ਇੰਨੇ ਉਹ ਕੰਮ ਖ਼ਤਮ ਕਰਕੇ ਆਪੇ ਹੀ ਆ ਜਾਵੇਗੀ। ਵੈਸੇ ਵੀ ਕਿਹੜਾ ਕੋਈ ਜ਼ਿਆਦਾ ਕੰਮ ਕਰਦੀ ਆ, ਅੱਜ ਹੀ ਤਾਂ ਲੱਗੀ ਹੈ ਕੰਮ ਕਰਨ, ਉਸਨੂੰ ਕਰਨ ਦੇ ਕੰਮ। ਕਰਨਵੀਰ ਆਪਣੀ ਮਾਂ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ, ਕਿਉਂਕਿ ਰਮਨ ਬਾਰੇ ਇਹ ਗੱਲ ਦੂਜੀ ਵਾਰ ਸੁਣ ਰਿਹਾ ਸੀ। ਰਮਨ ਦੇ ਖਿਲਾਫ਼ ਕਿਤੇ ਨਾ ਕਿਤੇ ਉਸਦੇ ਦਿਲ ਵਿੱਚ ਵੀ ਤੂਫਾਨ ਉੱਠ ਖੜ੍ਹਿਆ ਸੀ ਕਿ ਸਵੇਰੇ ਭੈਣ ਨੇ ਰਮਨ ਦੇ ਕੰਮ ਨਾ ਕਰਨ ਬਾਰੇ ਕਿਹਾ ਤੇ ਨਾਲੇ ਉਸਦੀ ਮਾਂ ਵੀ ਰਮਨ ਨੂੰ ਝਿੜਕਾਂ ਦੇਣ ਲੱਗੀ ਹੈ। ਉਹ ਚੁੱਪਚਾਪ ਉਹਨਾਂ ਦੇ ਕੋਲ ਬੈਠ ਗਿਆ ਤੇ ਸੋਚਣ ਲੱਗਿਆ ਕਿ ਸ਼ਾਇਦ ਮਾਂ ਠੀਕ ਕਹਿ ਰਹੀ ਹੋਵੇਗੀ, ਆਖਿਰ ਉਹ ਮਾਂ ਹੈ, ਗਲਤ ਕਿਵੇਂ ਹੋ ਸਕਦੀ ਹੈ। ਰਾਤ ਨੂੰ ਜਦੋਂ ਸਾਰੇ ਸੌਣ ਲਈ ਚਲੇ ਗਏ ਤਾਂ ਰਮਨ ਨਾਲ ਗੱਲ ਕਰਨ ਦਾ ਮੌਕਾ ਮਿਲਿਆ। ਰਮਨ, ਤੂੰ ਇੰਨੀ ਚੁੱਪ-ਚੁੱਪ ਕਿਉਂ ਰਹਿੰਦੀ ਹੈ? ਤੂੰ ਤਾਂ ਬਹੁਤ ਜ਼ਿਆਦਾ ਬੋਲਦੀ ਹੁੰਦੀ ਸੀ। ਤੈਨੂੰ ਯਾਦ ਹੈ ਨਾ, ਸਾਰਾ ਦਿਨ ਆਪਾਂ ਦਫ਼ਤਰ ਦੇ ਵਿੱਚ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ। ਦਫ਼ਤਰ ਦੇ ਵਿੱਚ ਸਾਰੇ ਤੈਨੂੰ ਹੀ ਚੁੱਪ ਕਰਵਾਉਂਦੇ ਸੀ। ਕਦੇ ਤੇਰੇ ਨਾਲ ਲੜਾਈ ਹੁੰਦੀ ਸੀ ਤੇ ਕਦੇ ਸੁਨੀਤਾ ਮੈਡਮ ਨਾਲ। ਅਸਲ ਦੇ ਵਿੱਚ ਕਰਨਵੀਰ ਤੇ ਰਮਨਦੀਪ ਇੱਕ ਹੀ ਜਗ੍ਹਾ ਤੇ ਇੱਕ ਦਫ਼ਤਰ ਵਿੱਚ ਕੰਮ ਕਰਦੇ ਸੀ। ਰਮਨ ਕਰਨਵੀਰ ਨੂੰ ਪਹਿਲੇ ਦਿਨ ਤੋਂ ਹੀ ਪਸੰਦ ਆ ਗਈ ਸੀ, ਜਦੋਂ ਉਹ ਪਹਿਲੇ ਦਿਨ ਡਿਊਟੀ ਤੇ ਆਈ ਸੀ। ਬੜੀ ਮਾਸੂਮ, ਭੋਲੀ ਤੇ ਸੋਹਣੀ ਲੱਗ ਰਹੀ ਸੀ, ਪਰ ਬੋਲਣ ਦੇ ਵਿੱਚ ਪੂਰੀ ਤੇਜ਼ ਤਰਾਰ ਸੀ। ਉਹਨਾਂ ਨੇ ਤਿੰਨ ਸਾਲ ਇਕੱਠਿਆਂ ਨੇ ਨੌਕਰੀ ਕੀਤੀ। ਫਿਰ ਕਰਨਵੀਰ ਨੂੰ ਵਿਦੇਸ਼ ਜਾਣ ਦਾ ਮੌਕਾ ਮਿਲਿਆ ਤਾਂ ਉਸਨੇ ਆਪਣੀ ਨੌਕਰੀ ਛੱਡ ਦਿੱਤੀ, ਪਰ ਉਹ ਰਮਨ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਫਿਰ ਉਸਨੇ ਆਪਣੇ ਮੰਮੀ-ਪਾਪਾ ਨੂੰ ਇਸ ਗੱਲ ਲਈ ਮਨਾ ਲਿਆ, ਜੋ ਕਿ ਕਾਫ਼ੀ ਮੁਸ਼ਕਲ ਸੀ। ਫਿਰ ਉਹਨਾਂ ਦੋਨਾਂ ਦਾ ਵਿਆਹ ਹੋ ਗਿਆ। ਉਹ ਬਸ ਤਿੰਨ ਮਹੀਨੇ ਵਿਆਹ ਲਈ ਹੀ ਰੁਕਿਆ ਸੀ ਤੇ ਵਿਆਹ ਤੋਂ ਬਾਅਦ ਉਹਨਾਂ ਦਾ ਘੁੰਮਣਾ-ਫਿਰਨਾ ਚੱਲਦਾ ਹੀ ਰਿਹਾ। ਪੂਰੇ ਡੇਢ ਮਹੀਨਾ ਬੀਤ ਗਿਆ, ਪਤਾ ਹੀ ਨਾ ਲੱਗਿਆ। ਕਰਨਵੀਰ, ਉਹ ਮੈਂ ਬਸ ਰਮਨਦੀਪ ਇੰਨਾ ਹੀ ਕਿਹਾ ਸੀ ਕਿ ਜੱਸ ਨੇ ਰੋਣਾ ਸ਼ੁਰੂ ਕਰ ਦਿੱਤਾ ਤੇ ਰਮਨ ਉਸਨੂੰ ਚੁੱਪ ਕਰਵਾਉਣ ਤੇ ਸਵਾਉਣ ਵਿੱਚ ਲੱਗ ਗਈ। ਕਰਨਵੀਰ ਦੀ ਅੱਖ ਲੱਗ ਗਈ ਤੇ ਉਹ ਸੌਂ ਗਿਆ। ਉਸਨੂੰ ਪਤਾ ਹੀ ਨਾ ਲੱਗਿਆ ਸਵੇਰ ਕਦੋਂ ਹੋ ਗਈ ਤੇ ਜੱਸ ਦੇ ਰੋਣ ਦੀ ਆਵਾਜ਼ ਨਾਲ ਉਸਦੀ ਅੱਖ ਖੁੱਲ੍ਹ ਗਈ। ਫਿਰ ਕਰਨਵੀਰ ਨੇ ਰਮਨ ਨੂੰ ਕਿਹਾ, ਦੇਖ ਯਾਰ, ਜੱਸ ਕਿਉਂ ਰੋ ਰਿਹਾ, ਇਹਦੇ ਇੰਨਾ ਜ਼ਿਆਦਾ ਰੋਣ ਨਾਲ। ਮੇਰੀ ਰਮਨ ਕਿੱਥੇ ਆ? ਇੰਨਾ ਕਹਿੰਦਾ ਹੋਇਆ ਉਹ ਜੱਸ ਨੂੰ ਲੈ ਕੇ ਕਮਰੇ ਵਿੱਚੋਂ ਬਾਹਰ ਆ ਗਿਆ ਤਾਂ ਫਿਰ ਰਮਨ ਨੂੰ ਰਸੋਈ ਵਿੱਚ ਵੇਖਿਆ। ਦਾਲ ਘੱਟ ਹੈ, ਦਾਲ ਹੋਰ ਲੈ ਕੇ ਆ। ਕਰਨਵੀਰ ਦੇ ਕੰਨਾਂ 'ਚ ਉਸ ਦੀ ਮਾਂ ਦੀ ਆਵਾਜ਼ ਪਈ। ਕਰਨਵੀਰ ਨੇ ਦੇਖਿਆ ਕਿ ਬਿਨਾਂ ਰਮਨ ਤੋਂ ਸਾਰੇ ਪਰਿਵਾਰ ਵਾਲੇ ਖਾਣੇ ਦੇ ਟੇਬਲ ਤੇ ਬੈਠੇ ਹੋਏ ਸੀ। ਜਦੋਂ ਉਹਨਾਂ ਕੋਲ ਆ ਕੇ ਦੇਖਿਆ, ਉਸਦੀ ਮਾਂ ਨੇ ਕਿਹਾ, "ਆਜਾ ਪੁੱਤ, ਖਾਣਾ ਤਿਆਰ ਹੈ, ਦੇਖ ਤੇਰੇ ਸਾਰੇ ਭੈਣ ਭਰਾ ਇੱਥੇ ਹੀ ਬੈਠੇ ਨੇ।" ਤਾਂ ਕਰਨਵੀਰ ਨੇ ਕਿਹਾ, "ਮਾਂ, ਰਮਨ ਕਿੱਥੇ ਹੈ?" ਤਾਂ ਉਸਦੀ ਭੈਣ ਕਹਿਣ ਲੱਗੀ, "ਜੱਸ ਨੂੰ ਮੈਨੂੰ ਫੜਾ ਦਿਓ, ਤੁਸੀਂ ਮੂੰਹ ਹੱਥ ਧੋ ਲਵੋ, ਮੈਂ ਇਹਨੂੰ ਦੇਖ ਲੈਂਦੀ ਹਾਂ।" ਅੱਜ ਫੇਰ ਰਮਨ ਰਸੋਈ ਵਿੱਚ ਕੱਲੀ ਖਾਣਾ ਬਣਾ ਰਹੀ ਸੀ। ਸਾਰਾ ਪਰਿਵਾਰ ਜਿਸ ਵਿੱਚ ਘੱਟੋ ਘੱਟ ਪੱਚੀ ਜਣੇ ਹੋਣਗੇ, ਪਰ ਰਮਨ ਕੱਲੀ ਹੀ ਕੰਮ ਕਰਨ ਲੱਗੀ ਸੀ। ਮਾਤਾ ਕਹਿੰਦੀ ਸੀ ਕਿ ਰਮਨ ਕੋਈ ਕੰਮ ਨਹੀਂ ਕਰਦੀ, ਉਸਨੇ ਤਾਂ ਕੰਮ ਅੱਜ ਹੀ ਕੀਤਾ, ਤਾਂ ਇਹ ਕੀ ਹੈ? ਫਿਰ ਕਰਨਵੀਰ ਨੇ ਰਮਨਦੀਪ ਨੂੰ ਕਿਹਾ, "ਰਮਨ, ਆਪਣਾ ਦੋਨਾਂ ਦਾ ਖਾਣਾ ਬਾਹਰ ਲੈ ਕੇ ਆ।" ਉਸਦੀ ਇਹ ਗੱਲ ਕਿਸੇ ਨੂੰ ਵੀ ਚੰਗੀ ਨਾ ਲੱਗੀ, ਪਰ ਕੁਝ ਅਜਿਹਾ ਵੀ ਸੀ ਜੋ ਉਸਨੂੰ ਚੰਗਾ ਨਹੀਂ ਲੱਗ ਰਿਹਾ ਸੀ। ਸਵੇਰ ਤੋਂ ਦੁਪਹਿਰ ਤੇ ਦੁਪਹਿਰ ਤੋਂ ਸ਼ਾਮ ਤੱਕ ਰਮਨ ਬਸ ਇੱਕ ਕੰਮ ਤੇ ਹੀ ਸੀ। ਉਹ ਹਰ ਇੱਕ ਦੀ ਖੁਆਇਸ਼ ਪੂਰੀ ਕਰਨ ਵਿੱਚ ਲੱਗੀ ਰਹਿੰਦੀ। ਕਰਨਵੀਰ ਹੁਣ ਸਾਰੀ ਗੱਲ ਸਮਝ ਚੁੱਕਿਆ ਸੀ ਕਿ ਉਸਦੀ ਘਰਵਾਲੀ ਚੁੱਪ-ਚੁੱਪ ਕਿਉਂ ਰਹਿੰਦੀ ਹੈ। ਫਿਰ ਉਸਦੇ ਆਉਣ ਤੋਂ ਬਾਅਦ ਰਮਨ ਦੇ ਵਿੱਚ ਕੁਝ ਬਦਲਾਵ ਆਉਣਾ ਸ਼ੁਰੂ ਹੋ ਗਿਆ ਕਿ ਸ਼ਾਇਦ ਉਸਦੇ ਜਾਣ ਤੋਂ ਬਾਅਦ ਸਾਰੇ ਫਿਰ ਉਸ ਤੇ ਹਾਵੀ ਹੋ ਜਾਣਗੇ, ਇਸ ਲਈ ਉਹ ਸਹਿਮ ਚੁੱਕੀ ਸੀ। ਫਿਰ ਹੌਲੀ-ਹੌਲੀ ਸਮਾਂ ਗੁਜ਼ਰਦਾ ਗਿਆ। ਹੁਣ ਤਾਂ ਉਹ ਕਦੇ-ਕਦੇ ਕੰਮ ਕਰਨਾ ਵੀ ਛੱਡ ਦਿੰਦੀ ਸੀ ਜਾਂ ਫਿਰ ਕਰਨਵੀਰ ਨੂੰ ਕਹਿ ਦਿੰਦੀ ਤੇ ਉਹ ਵੀ ਉਸਦੀ ਮਦਦ ਖੁਸ਼ੀ-ਖੁਸ਼ੀ ਕਰਦਾ। ਇੱਕ ਦਿਨ ਕਰਨਵੀਰ ਦੀ ਭੈਣ, ਜਿਸ ਦਾ ਨਾਮ ਗੀਤਾ ਸੀ, ਜੋ ਕਿ ਵਿਆਹੀ ਹੋਈ ਸੀ, ਇਸ ਕਰਕੇ ਉਹ ਰੋਜ਼ ਹੀ ਘਰ ਆ ਜਾਇਆ ਕਰਦੀ ਸੀ। ਉਹ ਆਈ ਤਾਂ ਉਸਦੀ ਮਾਂ ਨੇ ਰਮਨ ਨੂੰ ਆਵਾਜ਼ ਮਾਰੀ ਕਿ ਗੀਤਾ ਆਈ ਹੈ, ਉਸਦੇ ਲਈ ਚਾਹ ਪਾਣੀ ਲੈ ਕੇ ਆ। ਰਮਨ ਦਾ ਸਿਰ ਦਰਦ ਕਰ ਰਿਹਾ ਸੀ ਤੇ ਆਰਾਮ ਕਰਨ ਦੇ ਬਾਵਜੂਦ ਵੀ, ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਉਹ ਰਸੋਈ ਦੇ ਵਿੱਚ ਚਲੀ ਗਈ ਤੇ ਚਾਹ ਬਣਾਉਣ ਲੱਗੀ, ਕਿਉਂਕਿ ਜੱਸ ਵੀ ਸੌਂ ਰਿਹਾ ਸੀ। ਫਿਰ ਰਮਨ ਨੇ ਚਾਹ ਬਣਾਉਣ ਤੋਂ ਬਾਅਦ ਕਰਨਵੀਰ ਨੂੰ ਆਵਾਜ਼ ਮਾਰ ਦਿੱਤੀ ਕਿ ਚਾਹ ਨਾਸ਼ਤਾ ਤਿਆਰ ਹੈ, ਤੁਸੀਂ ਚਾਹ ਫੜਾਉਣ ਵਿੱਚ ਮੇਰੀ ਮਦਦ ਕਰਿਓ। ਕਰਨਵੀਰ ਆਪਣੀ ਭੈਣ ਨਾਲ ਗੱਲਾਂ ਵਿੱਚ ਮਸਤ ਸੀ। ਉਸਨੇ ਕਿਹਾ, "ਹਾਂ, ਹੁਣੇ ਆਇਆ," ਤੇ ਉਹ ਰਮਨ ਦੀ ਮਦਦ ਕਰਨ ਲੱਗਿਆ। ਪਰ ਇਹ ਗੱਲ ਕਿਸੇ ਨੂੰ ਚੰਗੀ ਨਾ ਲੱਗੀ। ਜਦੋਂ ਸਾਰਿਆਂ ਨੇ ਚਾਹ ਨਾਸ਼ਤਾ ਕਰ ਲਿਆ ਤਾਂ ਰਮਨ ਜੱਸ ਨੂੰ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਕਰਨਵੀਰ ਫਿਰ ਤੋਂ ਆਪਣੀ ਭੈਣ ਨਾਲ ਗੱਲਾਂ ਵਿੱਚ ਮਸਤ ਹੋ ਗਿਆ। ਗੀਤਾ ਕਰਨਵੀਰ ਨੂੰ ਕਹਿਣ ਲੱਗੀ ਕਿ ਤੂੰ ਜਾਣਦਾ ਏਂ ਕਿ ਅਸੀਂ ਸਾਰੇ ਤੈਨੂੰ ਬਹੁਤ ਪਿਆਰ ਕਰਦੇ ਹਾਂ ਤੇ ਮੈਂ ਵੀ ਕਰਦੀ ਹਾਂ, ਤੇ ਮੈਂ ਇਹ ਚਾਹੁੰਦੀ ਹਾਂ ਕਿ ਤੂੰ ਹਮੇਸ਼ਾ ਖੁਸ਼ ਰਵੇਂ, ਪਰ ਮੇਰੀਆਂ ਕੁਝ ਗੱਲਾਂ ਤੇ ਅਮਲ ਕਰੀਂ, ਫਿਰ ਤੂੰ ਸੁਖੀ ਰਹੇਂਗਾ। ਬਾਕੀ ਤੇਰੀ ਮਰਜ਼ੀ ਹੈ, ਮੈਂ ਕੋਈ ਤੇਰੇ ਨਾਲ ਜ਼ਬਰਦਸਤੀ ਤਾਂ ਨਹੀਂ ਕਰ ਸਕਦੀ। ਕਰਨਵੀਰ ਨੇ ਕਿਹਾ, "ਹਾਂਜੀ ਭੈਣ, ਬੋਲੋ।" ਤੁਹਾਨੂੰ ਪਤਾ ਹੈ ਕਿ ਅਸੀਂ ਸਾਰੇ ਭੈਣ ਭਰਾ ਤੇ ਮੰਮੀ ਤੁਹਾਡੀ ਗੱਲ ਨੂੰ ਅਹਿਮੀਅਤ ਦਿੰਦੇ ਹਾਂ। ਕਰਨਵੀਰ, ਤੂੰ ਆਪਣੀ ਘਰਵਾਲੀ ਦੀ ਮਦਦ ਜ਼ਰੂਰ ਕਰਿਆ ਕਰ, ਪਰ ਉਸ ਹੱਦ ਤੱਕ ਜਦੋਂ ਤੱਕ ਤੈਨੂੰ ਕੋਈ ਨਾ ਦੇਖੇ। ਚੰਗਾ ਨਹੀਂ ਲੱਗਦਾ ਜਦੋਂ ਤੂੰ ਜੂਠੇ ਭਾਂਡੇ ਚੁੱਕਦਾ ਏਂ ਤੇ ਔਰਤਾਂ ਵਾਲੇ ਕੰਮ ਕਰਦਾਂ। ਜੋ ਆਦਤ ਤੂੰ ਉਸ ਨੂੰ ਅੱਜ ਪਾ ਰਿਹੈਂ, ਉਹ ਉਸ 'ਤੇ ਹੀ ਪੱਕ ਜਾਵੇਗੀ। ਜੋ ਉਹਦਾ ਕੰਮ ਹੈ, ਤੂੰ ਉਸ ਨੂੰ ਹੀ ਕਰਨ ਦਿਆ ਕਰ। ਉਹ ਹੌਲੀ-ਹੌਲੀ ਆਪਣਾ ਕੰਮ ਕਰ ਸਕਦੀ ਹੈ, ਪਰ ਜੇ ਉਸਦੀ ਇਹ ਆਦਤ ਬਣ ਗਈ ਤਾਂ ਤੈਨੂੰ ਹਮੇਸ਼ਾ ਉਸਦੀ ਮਦਦ ਕਰਨੀ ਪਿਆ ਕਰੇਗੀ। ਉਸਨੂੰ ਆਪਣੀ ਭੈਣ ਗੀਤਾ ਦੀ ਗੱਲ ਕੁਝ ਹੱਦ ਤੱਕ ਸਹੀ ਲੱਗੀ। ਸਮਾਂ ਗੁਜ਼ਰਦਾ ਗਿਆ। ਰਮਨ ਹਰ ਵਕਤ ਕੰਮ ਵਿੱਚ ਲੱਗੀ ਰਹਿੰਦੀ। ਕਦੇ ਕਰਨਵੀਰ ਦਾ ਦਿਲ ਕਰਦਾ ਤਾਂ ਉਹ ਜੱਸ ਲਈ ਦੁੱਧ ਬਣਾ ਦਿੰਦਾ, ਉਸ ਤੋਂ ਜ਼ਿਆਦਾ ਉਹ ਕੁਝ ਵੀ ਨਾ ਕਰਦਾ। ਉਸਦੀ ਮਾਂ ਨਹੀਂ ਚਾਹੁੰਦੀ ਸੀ ਕਿ ਉਹ ਦੁਬਾਰਾ ਤੋਂ ਆਸਟ੍ਰੇਲੀਆ ਜਾਵੇ, ਇਸ ਲਈ ਉਹ ਇੱਥੇ ਹੀ ਰਹਿਣ ਲੱਗ ਗਿਆ। ਫਿਰ ਉਹ ਇੱਕ ਵਧੀਆ ਕੰਪਨੀ ਦੇ ਵਿੱਚ ਜੌਬ ਕਰਨ ਲੱਗ ਪਿਆ ਤੇ ਬਾਅਦ ਦੇ ਵਿੱਚ ਉਸਨੇ ਕੰਮ ਨੂੰ ਘਰ ਵਿੱਚ ਹੀ ਸ਼ੁਰੂ ਕਰ ਲਿਆ, ਜਿਸ ਨੂੰ ਉਹ ਘਰ ਵਿੱਚ ਬੈਠੇ ਹੀ ਔਨਲਾਈਨ ਬਿਜ਼ਨਸ ਕਰਨ ਲੱਗਿਆ ਤੇ ਚੰਗੇ ਪੈਸੇ ਕਮਾਉਣ ਲੱਗਿਆ। ਸਮਾਂ ਗੁਜ਼ਰਦਾ ਗਿਆ, ਸਭ ਕੁਝ ਵਧੀਆ ਚੱਲ ਰਿਹਾ ਸੀ। ਉਸਨੇ ਕਦੇ ਵੀ ਗੌਰ ਨਾ ਕੀਤੀ ਕਿ ਰਮਨ ਕੀ ਕਰਦੀ ਰਹਿੰਦੀ ਹੈ। ਹੁਣ ਉਸਦੇ ਦੋ ਬੱਚੇ ਸਨ, ਇਸ ਲਈ ਹੁਣ ਉਸਦਾ ਗੁਜ਼ਾਰਾ ਥੋੜ੍ਹਾ ਮੁਸ਼ਕਲ ਹੋ ਗਿਆ। ਉਸਦੇ ਬੱਚੇ ਹੁਣ ਸਕੂਲ ਜਾਣ ਲੱਗੇ। ਉਸਦੇ ਇੱਕ ਬੇਟਾ ਤੇ ਇੱਕ ਬੇਟੀ ਸੀ। ਬੇਟਾ ਸਕੂਲ ਜਾਣ ਲੱਗਿਆ ਤੇ ਉਸਦੀ ਬੇਟੀ ਹਜੇ ਛੋਟੀ ਸੀ। ਫਿਰ ਉਹਨਾਂ ਦੋਨਾਂ ਪਤੀ-ਪਤਨੀ ਨੇ ਇੱਕ ਫੈਸਲਾ ਕੀਤਾ ਕਿ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਲਈ ਸ਼ਹਿਰ ਵਿੱਚ ਰਹਿਣ ਲੱਗ ਜਾਂਦੇ ਆਂ ਤੇ ਉੱਥੇ ਰਮਨ ਵੀ ਨੌਕਰੀ ਕਰ ਲਵੇਗੀ ਤੇ ਉਹ ਘਰ ਬੈਠਾ ਹੀ ਆਪਣਾ ਔਨਲਾਈਨ ਬਿਜ਼ਨਸ ਕਰਦਾ ਰਹੇਗਾ। ਉਸਨੇ ਆਪਣੀ ਭੈਣ ਗੀਤਾ ਨਾਲ ਵੀ ਸਲਾਹ ਕੀਤੀ ਤਾਂ ਉਸਨੇ ਵੀ ਹਾਮੀ ਭਰ ਦਿੱਤੀ, ਠੀਕ ਹੈ, ਕਿਤੇ ਮੰਮੀ ਨੂੰ ਨਾ ਭੁੱਲ ਜਾਇਓ। ਫਿਰ ਕਰਨਵੀਰ ਨੇ ਕਿਹਾ ਕਿ ਮੈਂ ਤਾਂ ਮੰਮੀ ਨੂੰ ਨਾਲ ਲੈ ਕੇ ਜਾਣ ਲਈ ਤਿਆਰ ਹਾਂ, ਪਰ ਮੰਮੀ ਇੱਥੇ ਸਾਰਿਆਂ ਨੂੰ ਛੱਡ ਕੇ ਨਹੀਂ ਜਾਣਾ ਚਾਹੁੰਦੀ। ਕਰਨਵੀਰ ਦੀ ਮੰਮੀ ਉਸਦੇ ਵੱਡੇ ਭਰਾ ਜਗਤਾਰ ਨਾਲ ਰਹਿਣ ਲੱਗੀ। ਕਰਨਵੀਰ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਬਿਜ਼ੀ ਹੋ ਗਿਆ। ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਕੰਮ ਵਿੱਚ ਹੀ ਲੱਗਿਆ ਰਹਿੰਦਾ ਤੇ ਰਮਨ ਵੀ ਆਪਣੀ ਨੌਕਰੀ ਵਿੱਚ ਬਿਜ਼ੀ ਰਹਿੰਦੀ ਤੇ ਬੱਚੇ ਪੜ੍ਹਾਈ ਵਿੱਚ। ਇੱਕ ਦਿਨ ਰਮਨ ਜਦੋਂ ਡਿਊਟੀ ਤੋਂ ਆਈ ਤਾਂ ਸ਼ਾਇਦ ਉਹ ਜ਼ਿਆਦਾ ਹੀ ਥੱਕ ਗਈ ਸੀ, ਇਸ ਲਈ ਉਹ ਆਉਣ ਸਾਰ ਆਪਣੇ ਕਮਰੇ ਵਿੱਚ ਗਈ ਤੇ ਬੈੱਡ 'ਤੇ ਬੈਠਣ ਸਾਰ ਸੌਂ ਗਈ। ਹੁਣ ਜਦੋਂ ਵੀ ਰਮਨ ਨੌਕਰੀ ਤੋਂ ਆਉਂਦੀ ਤਾਂ ਉਹ ਥੱਕੀ-ਥੱਕੀ ਜਿਹੀ ਲੱਗਦੀ ਤੇ ਪਹਿਲਾਂ ਵਰਗੀ ਚੁਸਤ ਚਲਾਕ ਨਹੀਂ ਲੱਗਦੀ ਸੀ। ਇਸ ਲਈ ਰਮਨਦੀਪ ਦਾ ਪਤੀ ਕਰਨਵੀਰ ਦੁਪਹਿਰ ਦੇ ਖਾਣੇ ਦੇ ਨਾਲ-ਨਾਲ ਰਾਤ ਦਾ ਖਾਣਾ ਵੀ ਬਾਹਰ ਤੋਂ ਮੰਗਵਾਉਣ ਲੱਗਿਆ। ਰਮਨ ਦੀ ਸਿਹਤ ਹੁਣ ਕੁਝ ਠੀਕ ਨਹੀਂ ਸੀ, ਇਸ ਲਈ ਉਹ ਹੁਣ ਰੋਜ਼ ਹੀ ਆਪਣੇ ਪਤੀ ਨੂੰ ਕਹਿੰਦੀ ਕਿ ਮੈਨੂੰ ਇੱਕ ਵਾਰ ਹਸਪੀਟਲ ਲੈ ਜਾਓ, ਪਰ ਉਸ ਕੋਲ ਬਿਲਕੁਲ ਵੀ ਟਾਈਮ ਨਹੀਂ ਸੀ। ਇਸੇ ਤਰ੍ਹਾਂ ਕਈ ਸਾਲ ਲੰਘ ਗਏ। ਉਹ ਕੰਮਾਂ ਵਿੱਚ ਉਲਝ ਜਾਣ ਕਾਰਨ ਆਪਣੀ ਘਰਵਾਲੀ ਰਮਨਦੀਪ ਨੂੰ ਡਾਕਟਰ ਦੇ ਨਾ ਲੈ ਕੇ ਜਾ ਸਕਿਆ। ਉਸਨੂੰ ਆਪਣੇ ਕੰਮਾਂ ਤੋਂ ਵਿਹਲ ਹੀ ਨਾ ਮਿਲੀ ਤੇ ਉਸਦੀ ਪਤਨੀ ਰਮਨਦੀਪ ਦੀ ਬਿਮਾਰੀ ਠੀਕ ਨਾ ਹੋ ਸਕੀ। ਫਿਰ ਇੱਕ ਦਿਨ ਜਦੋਂ ਕਰਨਵੀਰ ਨੂੰ ਖੁਦ ਇੰਨਾ ਜ਼ਿਆਦਾ ਸਿਰ ਦਰਦ ਹੋਇਆ ਤਾਂ ਰਮਨ ਉਸ ਕੋਲ ਨਹੀਂ ਸੀ, ਪਰ ਉਸ ਦੇ ਪਰਿਵਾਰ ਵਾਲੇ ਤਾਂ ਉਸ ਦੇ ਕੋਲ ਹੀ ਸਨ। ਉਹਨਾਂ ਨੇ ਧਿਆਨ ਕਿਉਂ ਨਹੀਂ ਰੱਖਿਆ? ਅੱਜ ਉਸ ਨੂੰ ਇਹ ਅਹਿਸਾਸ ਹੋਇਆ ਸੀ ਕਿ ਮੈਂ ਰਮਨ ਨਾਲ ਗਲਤ ਕਰ ਰਿਹਾ ਹਾਂ। ਬਸ ਇਹ ਅਹਿਸਾਸ ਕੁਝ ਹੀ ਦਿਨਾਂ ਦਾ ਸੀ, ਫਿਰ ਉਹੀ ਜ਼ਿੰਦਗੀ ਦੇ ਵਿੱਚ ਉਹੀ ਖੁਆਇਸ਼ਾਂ ਕਿ ਰਮਨ ਖਾਣਾ ਬਣਾਵੇ, ਬੱਚਿਆਂ ਨੂੰ ਸਾਂਭੇ। ਜਦੋਂ ਰਮਨ ਨੂੰ ਆਪਣੇ ਪਤੀ ਕਰਨਵੀਰ ਦੀ ਜ਼ਰੂਰਤ ਹੁੰਦੀ ਤਾਂ ਉਹ ਆਪਣੀ ਥਕਾਵਟ ਨੂੰ ਅੱਗੇ ਲੈ ਕੇ ਆਉਂਦਾ ਤੇ ਭੈਣ ਦੀ ਕਹੀ ਹੋਈ ਗੱਲ ਕਿ ਪਤਨੀ ਦੀ ਜ਼ਿਆਦਾ ਮਦਦ ਨਾ ਕਰਿਆ ਕਰ, ਨਹੀਂ ਤਾਂ ਉਸ ਦੀ ਆਦਤ ਬਣ ਜਾਵੇਗੀ, ਇਹ ਗੱਲ ਉਸ ਦੇ ਦਿਮਾਗ ਵਿੱਚ ਘਰ ਕਰ ਗਈ ਸੀ। ਹੁਣ ਰਮਨਦੀਪ ਤੇ ਕਰਨਵੀਰ ਵਿੱਚ ਝਗੜਾ ਵੀ ਹੋਣ ਲੱਗ ਪਿਆ ਸੀ। ਕਦੇ ਖਾਣਾ ਟਾਈਮ ਤੇ ਨਾ ਬਣਾਉਣ ਤੇ ਕਦੇ ਉਹਨਾਂ ਨੇ ਤੇਰੇ ਪਰਿਵਾਰ ਵਾਲੇ, ਮੇਰੇ ਪਰਿਵਾਰ ਵਾਲੇ ਕਹਿ ਕੇ ਇੱਕ ਦੂਜੇ ਨੂੰ ਤਾਨੇ ਮਿਹਣੇ ਦੇਣੇ। ਬਸ ਇਸੇ ਤੂੰ ਤੂੰ ਮੈਂ ਮੈਂ ਵਿੱਚ ਉਹਨਾਂ ਦਾ ਸਮਾਂ ਲੰਘਦਾ ਗਿਆ। ਕਦੇ ਉਹ ਲੜਦੇ ਰਹਿੰਦੇ ਤੇ ਕਦੇ ਮੰਨ ਜਾਂਦੇ। ਅੱਜ ਕਰਨਵੀਰ ਬਹੁਤ ਉਦਾਸ ਸੀ ਤੇ ਉਹ ਬਹੁਤ ਹੀ ਇਕੱਲਾਪਣ ਮਹਿਸੂਸ ਕਰ ਰਿਹਾ ਸੀ। ਹੁਣ ਉਹ ਤੇ ਉਸ ਦੇ ਬੱਚੇ ਹੀ ਸਨ, ਕਿਉਂਕਿ ਕਰਨਵੀਰ ਦੇ ਪਰਿਵਾਰ ਵਾਲੇ ਰਮਨ ਦਾ ਹਾਲ ਚਾਲ ਪੁੱਛ ਕੇ ਵਾਪਿਸ ਚਲੇ ਗਏ ਸੀ। ਬਿਨਾਂ ਰਮਨ ਦੀ ਮਾਂ ਦੇ ਹੋਰ ਕੋਈ ਨਹੀਂ ਸੀ ਜੋ ਇਸ ਵਕਤ ਉਸ ਲਈ ਪਰੇਸ਼ਾਨ ਹੋਵੇ। ਕਿਉਂਕਿ ਰਮਨਦੀਪ ਨੂੰ ਬਹੁਤ ਜ਼ਿਆਦਾ ਕਮਜ਼ੋਰੀ ਹੋ ਗਈ ਸੀ। ਡਾਕਟਰ ਨੇ ਉਸ ਨੂੰ ਸਿਰਫ ਆਰਾਮ ਕਰਨ ਨੂੰ ਹੀ ਕਿਹਾ ਸੀ। ਅੱਜ ਕਰਨਵੀਰ ਨੂੰ ਆਪਣੇ ਉਹ ਦਿਨਾਂ ਦੀ ਯਾਦ ਆ ਰਹੀ ਸੀ ਕਿ ਜਦੋਂ ਉਹ ਬਹੁਤ ਜ਼ਿਆਦਾ ਲੜਾਈ ਝਗੜਾ ਕਰਦੇ ਸੀ। ਫਿਰ ਉਹ ਸੋਚਦਾ ਹੈ ਕਿ ਮੈਂ ਕਿਉਂ ਲੜਦਾ ਰਿਹਾ ਰਮਨ ਨਾਲ ਤੇ ਕਿਉਂ ਸਮਾਂ ਬਰਬਾਦ ਕੀਤਾ। ਉਸ ਟਾਈਮ ਮੇਰੀ ਭੈਣ ਨੇ ਮੈਨੂੰ ਇਹ ਕਿਉਂ ਨਹੀਂ ਕਿਹਾ ਕਿ ਤੂੰ ਆਪਣੀ ਪਤਨੀ ਦੀ ਮਦਦ ਕਰਿਆ ਕਰ। ਕਿਉਂ ਮੈਂ ਰਮਨ ਨੂੰ ਹਰ ਵਕਤ, ਹਰ ਸਮੇਂ ਗਲਤ ਸਮਝਦਾ ਰਿਹਾ ਤੇ ਆਪਣੇ ਪਰਿਵਾਰ ਵਾਲਿਆਂ ਦੀ ਗੱਲ ਮੰਨਦਾ ਰਿਹਾ। ਮੈਂ ਕਿਉਂ ਰਮਨਦੀਪ ਨੂੰ ਸਮਝ ਨਹੀਂ ਸਕਿਆ। ਮੇਰੇ ਪਰਿਵਾਰ ਵਾਲਿਆਂ ਨੇ ਰਮਨਦੀਪ ਨੂੰ ਬਿਲਕੁਲ ਬਦਲ ਦਿੱਤਾ ਸੀ, ਜੋ ਇੰਨਾ ਖੁਸ਼ ਰਹਿੰਦੀ ਸੀ। ਮੈਂ ਉਸ ਦੀਆਂ ਖੁਸ਼ੀਆਂ ਆਪਣੇ ਤਾਨੇ ਮਿਹਣਿਆਂ ਦੇ ਨਾਲ ਖਤਮ ਕਰ ਦਿੱਤੀਆਂ। ਕਰਨਵੀਰ ਸੋਚਦਾ ਹੈ ਕਿ ਮੈਂ ਉਸ ਦਾ ਧਿਆਨ ਵਧੀਆ ਰੱਖ ਰਿਹਾ ਸੀ, ਬਸ ਸਿਰਫ ਤੇ ਸਿਰਫ ਪੈਸਿਆਂ ਲਈ। ਕਰਨਵੀਰ ਕਹਿ ਰਿਹਾ ਸੀ, ਰਮਨ ਤੂੰ ਠੀਕ ਹੋ ਕੇ ਘਰ ਵਾਪਿਸ ਆ ਜਾ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਤੂੰ ਹੀ ਮੇਰੀ ਜ਼ਿੰਦਗੀ ਦੀ ਸੱਚੀ ਹਮਸਫ਼ਰ ਹੈ। ਇਸ ਜ਼ਿੰਦਗੀ ਦੇ ਸਫ਼ਰ ਵਿੱਚ ਮੈਨੂੰ ਤੇਰੀ ਬਹੁਤ ਜ਼ਰੂਰਤ ਹੈ। ਮੈਨੂੰ ਅੱਜ ਸਮਝ ਆਇਆ ਕਿ ਹੁਣ ਤਾਂ ਤੂੰ ਖਾਣਾ ਵੀ ਨਹੀਂ ਬਣਾਉਂਦੀ ਸੀ ਤੇ ਫਿਰ ਵੀ ਤੂੰ ਕਿਉਂ ਥੱਕ ਜਾਂਦੀ ਸੀ, ਕਿਉਂਕਿ ਸਿਰਫ ਖਾਣਾ ਹੀ ਬਣਾਉਣਾ ਘਰ ਦੇ ਕੰਮਾਂ ਵਿੱਚ ਸ਼ਾਮਲ ਨਹੀਂ ਹੁੰਦਾ। ਹੋਰ ਵੀ ਬਹੁਤ ਕੁਝ ਹੁੰਦਾ। ਅੱਜ ਕੱਲ੍ਹ ਮੈਂ ਵੀ ਖਾਣਾ ਬਾਹਰੋਂ ਮੰਗਵਾਉਂਦਾ ਹਾਂ, ਪਰ ਫਿਰ ਵੀ ਮੈਂ ਕਿੰਨਾ ਜ਼ਿਆਦਾ ਥੱਕ ਜਾਂਦਾ ਹਾਂ ਤੇ ਸਾਰੇ ਦਿਨ ਵਿੱਚ ਦੋ ਮਿੰਟ ਦਾ ਆਰਾਮ ਨਹੀਂ ਕਰ ਸਕਦਾ। ਰਮਨ ਤੂੰ ਉਦੋਂ ਬਿਲਕੁਲ ਠੀਕ ਕਹਿੰਦੀ ਹੁੰਦੀ ਸੀ, ਕਰਨਵੀਰ, ਦੁਨੀਆ ਦੀ ਨਜ਼ਰ ਵਿੱਚ ਸਿਰਫ ਮਰਦ ਹੀ ਕਿਉਂ ਥੱਕਦੇ ਨੇ, ਔਰਤ ਕਿਉਂ ਨਹੀਂ ਥੱਕ ਸਕਦੀ? ਉਸਨੂੰ ਕਿਉਂ ਇਜਾਜ਼ਤ ਨਹੀਂ ਹੁੰਦੀ ਕਿ ਉਹ ਵੀ ਆਪਣੀ ਥਕਾਵਟ ਦੱਸ ਸਕੇ? ਹਾਂਜੀ ਦੋਸਤੋ।
ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਣਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ ਜੀ।